ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਕੀ ਹਾਲ ਚਾਲ? I hope so ਤੁਸੀਂ ਸਾਰੇ ਠੀਕ ਹੋਵੋਗੇ। ਠੀਕ ਹੋਣਾ ਵੀ ਚਾਹੀਦਾ ਕਿਉਂਕਿ ਤੁਸੀਂ ਮੇਰੀ ਵੀਡੀਓ ਨਹੀਂ ਦੇਖਣੀਆਂ ਹੈਂ। ਤਾਂ ਸੋ ਆਪਾਂ ਗੱਲ ਕਰਦੇ ਹਾਂ ਅਕਾਲ ਮੂਵੀ ਦੀ, ਜਿਹੜੀ ਬਹੁਤ ਹੀ ਅੱਛੀ ਔਰ ਬਹੁਤ ਹੀ ਵਧੀਆ ਬਣਾਈ ਗਈ ਹੈ। ਅਕਾਲ ਮੂਵੀ ਇੱਕ ਸਿੱਖੀ ਦਾ ਪ੍ਰਚਾਰ ਕੀਤਾ ਹੈ ਨਾ, ਤਾਂ ਲੋਕ ਬਹੁਤ ਜ਼ਿਆਦਾ ਵਿਰੋਧ ਕਰਦੇ ਪਏ ਹੈ ਨਾ ਕਿਸੇ ਚੀਜ਼ਾਂ ਦਾ, ਔਰ ਕੁਝ ਲੋਕ ਅੱਛਾ ਬੋਲ ਰਹੇ ਆ, ਕੁਝ ਲੋਕ ਮਾੜਾ ਬੋਲ ਰਹੇ ਆ। ਬਟ ਜਿਹੜੇ ਮਾੜਾ ਬੋਲ ਰਹੇ, ਮੈਂ ਨਾ ਵੈਸੇ ਹੀ ਉਹਨਾਂ ਨੂੰ ਪੁੱਛਣਾ ਚਾਹੁੰਦੀ ਸਾਰੇ ਵੀਰਿਆਂ ਨੂੰ ਕਿ ਤੁਸੀਂ ਕਿਉਂ ਇੱਦਾਂ ਦੇ ਕੰਮ ਕਰ ਰਹੇ ਹੋ? ਹਰ ਕੋਈ ਸੋਸ਼ਲ ਮੀਡੀਆ 'ਤੇ ਵਾਇਰਲ ਹੋਣ ਵਾਸਤੇ ਨਾ ਬੜੇ ਹੀ ਕੁਛ ਕਰਦਾ ਪਿਆ। ਤਾਂ ਥੋੜ੍ਹੇ ਮਸਾਲੇ, ਥੋੜ੍ਹੀਆਂ ਕਰਾਰੀਆਂ ਕਰਾਰੀਆਂ ਗੱਲਾਂ, ਇੱਦਾਂ ਦੀਆਂ ਚੀਜ਼ਾਂ ਹੋ ਰਹੀਆਂ। ਦੇਖੋ, ਇੰਨੀਆਂ ਮੂਵੀਜ਼ ਆਉਂਦੀਆਂ ਹੈ ਨਾ, ਜਿਹੜੀਆਂ ਸਾਡੇ ਪਰਿਵਾਰ ਦੇ ਵਿੱਚ ਮੈਂਬਰ ਸਾਰੇ ਇਕੱਠੇ ਬਹਿ ਕੇ ਨਹੀਂ ਦੇਖ ਪਾਉਂਦੇ, ਹੈ ਨਾ। ਤੁਸੀਂ ਵੀ ਸਾਰੇ ਇਹ ਗੱਲ ਨੂੰ ਜਾਣਦੇ ਹੋਵੋਗੇ। ਅਤੇ ਜੇ ਕੁਛ ਇੱਦਾਂ ਦੀ ਮੂਵੀ ਕਿਸੇ ਬੋਲੀਵੁੱਡ ਨੇ, ਜਿਹੜੇ ਪੰਜਾਬੀ ਗਿੱਪੀ ਗਰੇਵਾਲ ਜਿਹੜੇ ਸਾਡੇ ਹੈਗੇ ਆ, ਉਹ ਉਹਨਾਂ ਨੇ ਜੇ ਮੂਵੀ ਬਣਾ ਵੀ ਦਿੱਤੀ, ਦੇਖੋ ਇੱਕ ਸਿੱਖੀ ਪ੍ਰਚਾਰ ਦੇ ਵਿੱਚ, ਤਾਂ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਸ਼ੁਕਰਾਨਾ ਕਰਨਾ ਚਾਹੀਦਾ ਕਿ ਉਹਨੂੰ ਮੱਤ ਮਿਲੀ, ਚਾਹੇ ਉਹ ਕਿਸੇ ਵੀ ਤਰੀਕੇ। ਉਹਨਾਂ ਦਾ ਬੇਟਾ ਸਰਦਾਰ ਹੈ, ਹੈ ਨਾ, ਅਤੇ ਬੜਾ ਸੋਹਣਾ ਪਟਕਾ ਬੰਨ੍ਹਦਾ ਹੈ ਅਤੇ ਉਹਨਾਂ ਦੇ ਬੇਟੇ ਬੱਚੇ ਸਾਰੇ ਬਹੁਤ ਗੁੱਡ ਹੈ। ਅਤੇ ਇੱਦਾਂ ਕਿਸੇ 'ਤੇ ਵਿਰੋਧ ਨਹੀਂ ਕਰਨਾ ਚਾਹੀਦਾ। ਠੀਕ ਹੈ, ਉਹਨਾਂ ਨੇ ਕੁਛ ਮੂਵੀ ਦੇ ਵਿੱਚ ਇੱਕ ਸਰਦਾਰ ਦਾ ਇੱਕ ਕਿਰਦਾਰ ਨਿਭਾਇਆ ਹੈ ਨਾ, ਇੱਕ ਸਿੱਖੀ ਦਾ, ਅਤੇ ਬਾਣਾ ਪਾਇਆ ਵਾ, ਸਿਰ 'ਤੇ ਤਾਜ ਸਜਾਇਆ, ਚਾਹੇ ਉਹਨਾਂ ਨੇ ਦਾੜ੍ਹੀ ਲਗਾਈ, ਮੁੱਛਾਂ ਲਗਾਈਆਂ, ਬਟ ਉਹਨਾਂ ਨੇ ਜੋ ਰੋਲ ਉਹਨਾਂ ਨੂੰ ਮਤਲਬ ਇੱਕ ਸੂਟ ਕਰਦਾ ਸੀ ਉਹ ਕੀਤਾ। ਅਤੇ ਲੋਕ ਜਿੰਨੇ ਮੂੰਹ ਓਨੀਆਂ ਗੱਲਾਂ, ਸੱਚੀ ਗੱਲ ਆ। ਲੋਕ ਨਾ ਸਵਾਦ ਬਹੁਤ ਲੈਂਦੇ ਗੱਲਾਂ ਕਰ ਕਰਕੇ, ਤਾਂ ਨਾ ਕਰਿਆ ਕਰੋ, ਠੀਕ ਹੈ ਨਾ। ਕਹਿੰਦੇ ਹਿੰਮਤ ਜਿਹਦੇ ਤੋਂ ਹੁੰਦੀ ਹੈ ਨਾ, ਉਹੀ ਇਹ ਚੀਜ਼ ਕਰ ਸਕਦਾ ਹੈ, ਹੈ ਨਾ। ਕਿਰਦਾਰ ਨਿਭਾਉਣੀ ਕੋਈ ਸੌਖੀ ਗੱਲ ਨਹੀਂ ਹੈਗੀ, ਬਹੁਤ ਪੈਸਾ ਵੀ ਲੱਗਦਾ ਹੈ ਔਰ ਬਹੁਤ ਹਿੰਮਤ ਹੋਣੀ ਚਾਹੀਦੀ, ਤੁਹਾਡੇ ਫੇਸ ਇੰਪ੍ਰੈਸ਼ਨ, ਤੁਹਾਡੇ 'ਚ ਪਾਵਰ ਹੋਣੀ ਚਾਹੀਦੀ ਉਸ ਚੀਜ਼ ਨੂੰ ਕਰਨ ਦੀ। ਘਰ ਬੈਠੇ ਗੱਲਾਂ ਨਹੀਂ ਮਾਰੀਦੀਆਂ ਹੁੰਦੀਆਂ। ਇੱਕ ਵਾਰੀ ਫਿਲਮ ਦੇਖੋ, ਉਹਨੂੰ ਦੇਖ ਕੇ ਫਿਰ ਗੱਲ ਕਰਿਆ ਕਰੋ। ਬਿਨ ਵਜ੍ਹਾ ਤੋਂ ਕਿਸੇ ਨੂੰ ਉਂਗਲ ਨਾ ਚੱਕਿਆ ਕਰੋ। ਤਾਂ I think ਮੈਨੂੰ ਨਹੀਂ ਲੱਗਦਾ ਕਿ ਹੈ ਨਾ ਕਿ ਵੀਰੇ ਨੇ ਗਲਤ ਕੀਤਾ। ਤਾਂ ਸੋ ਤੁਹਾਡੇ ਸਾਰਿਆਂ ਦੇ ਵਿਚਾਰ ਕੀ ਹੈਗੇ? ਬਸ।